ਅਗਰ ਅਸੀਂ ਨਾ ਅਸੀਂ ਘਰ ਉਹਨੂੰ ਪਿਲਾ ਸਕਦੇ ਲਿਆ ਕੇ, ਅਗਰ ਜੋ ਘਰ ਜਾ ਕੇ ਪਿਲਾਉਂਦੇ ਵੀ ਅਸੀਂ, ਤੇ ਫਿਰ ਉਹ ਉਸ ਤੋਂ ਬਾਅਦ ਪੀ ਕੇ ਫਿਰ ਆਪਣੇ ਉਹ ਘਰ ਜਾਏਗਾ। ਰਸਤੇ ਤੇ ਦੇਖੋ ਜਾਣਾ ਆਪਣੀ ਗੱਡੀ 'ਚ ਉਸ ਬੰਦੇ ਨੇ, ਰਸਤੇ ਫੇਰ ਘੇਰਨਗੇ ਇਹ, ਫੇਰ ਉਹ ਚਲਾਨ ਕਰਨਗੇ।
ਲਾਇਸੈਂਸ ਦਿਖਾਓ ਬੇਟਾ।
Ludhiana ਸੇ ਆਪ?
हाँ, Ludhiana से।
ਤੇ ਤੁਹਾਡੇ ਨਾਲ ਦੇ ਸਾਥੀ ਉਹ- ਉਹਨਾਂ ਦੀ ਵੀ ਪੀਤੀ ਹੋਈ ਹੈ?
नहीं।
ਅੱਛਾ, ਤੁਸੀਂ ਇਕੱਲੀ। ਤੁਹਾਨੂੰ ਪਤਾ ਨਾ ਪੀ ਕੇ ਸ਼ਰਾਬ ਗੱਡੀ ਚਲਾਉਣਾ ਜੁਰਮ ਹੈ?
वो तो है पता।
ਤੇ ਜਿਹਦੀ ਦੂਜੇ ਦੀ ਜਾਨ ਜੋਖਿਮ ਚ ਆ ਗਈ?
ਤੇ ਫਿਰ ਅਸੀਂ ਜੇਲ੍ਹ ਜਾਵਾਂਗੇ, ਅਸੀਂ ਜੇਲ੍ਹ ਜਾਵਾਂਗੇ ਨਾ।
ਅੱਛਾ,
ਅਗਰ ਅਸੀਂ ਕਿਸੇ ਦਾ ਨੁਕਸਾਨ ਕਰਦੇ, ਅਸੀਂ ਜੇਲ੍ਹ ਜਾਵਾਂਗੇ।
ਹਜੇ ਤੇ ਤਾਂ ਬਹੁਤ ਵਧੀਆ ਸਿਚੁਏਸ਼ਨ ਹੈ। ਸਾਰੇ ਦੇ ਸਾਰੇ ਜਿੰਨੇ ਬੰਦੇ ਆਪਾਂ ਰੋਕੇ ਆ, ਤਕਰੀਬਨ ਕਿਸੇ ਨੇ ਦਾਰੂ ਨਹੀਂ ਪੀਤੀ ਸੀਗੀ। ਹਜੇ ਤੇ ਆਪਣਾ ਨਿਲ ਚਲਾਨ ਹੈ, ਬਹੁਤ ਵਧੀਆ ਰਿਪੋਰਟ ਆ ਰਹੀ ਹੈ ਹਜੇ ਤੇ ਤਾਂ।
तो बंदे तो पियेंगे ही ना।
तो घर जाकर पीना चाहिए।
घर नहीं, वहाँ पे मौजूदा वो ठेक हाथा बनाया हुआ है कि यहाँ पे बैठ के पियो और जाओ घर।
ਹੁਣ ਤੱਕ ਪੰਜਾਹ ਦੇ ਕਰੀਬ ਦੇ ਗੱਡੀਆਂ ਹੋ ਗਈਆਂ ਹੋ ਗਈਆਂ ਚੈੱਕ।
ਚੈੱਕ ਕਰ ਲਈਆਂ ਆਪਾਂ, ਹੈ ਨਾ? ਅੱਛਾ, ਕੋਈ ਇਦਾਂ ਦਾ ਲੱਭਿਆ ਜੋ ਡਰਿੰਕ ਕਰਕੇ ਗੱਡੀ ਚਲਾ ਰਿਹਾ ਹੋਵੇ?
ਅਜੇ ਤੱਕ ਨਹੀਂ ਕੋਈ ਆਇਆ। ਉਹ ਵੀ ਖਤਰਨਾਕ ਹੀ ਆ, ਦੂਜੇ ਪਾਸੇ ਜਾ ਕੇ ਗੱਡੀਆਂ ਮਾਰਨੀਆਂ, ਓਵਰਟੇਕ ਕਰਨਾ। ਕੋਈ ਆਪਣੇ ਹਿਸਾਬ ਨਾਲ ਚੱਲ ਰਿਹਾ ਰੋਡ ਦੇ ਉੱਤੇ, ਮਗਰ ਗੱਡੀ ਮਾਰ। ਹਾਂਜੀ, ਐਕਸੀਡੈਂਟ।
ਅੱਛਾ ਸਰ, ਇੱਥੇ ਮੈਂ ਦੇਖਿਆ ਕੱਲੀਆਂ ਕਾਰਾਂ ਨਹੀਂ, ਕਮਰਸ਼ੀਅਲ ਛੋਟੇ ਵਹੀਕਲ ਵੀ ਚੈੱਕ ਹੋ ਰਹੇ ਆ।
ਸਾਰੇ ਹੋ ਰਹੇ ਸਰ, ਟੋਟਲੀ ਹੋ ਰਹੇ ਆ, ਵੱਡੀਆਂ ਗੱਡੀਆਂ ਵੀ ਆ, ਛੋਟੇ ਹਾਥੀ ਵੀ ਹੋ ਰਹੇ ਆ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਈ ਲੋਕ ਨਾ ਇਤਰਾਜ਼ ਕਰਦੇ ਆ ਕਿ ਅਸੀਂ ਜਿਹੜਾ ਐਲਕੋਹਲ ਮੀਟਰ ਹੈ ਉਹਦੇ ਵਿੱਚ ਬਲੋ ਨਹੀਂ ਕਰਨਾ, ਹਵਾ ਨਹੀਂ ਮਾਰਨੀ, ਵੀ ਇਹ ਝੂਠਾ ਹੈ।
ਨਹੀਂ ਨਹੀਂ, ਸਾਡੇ ਕੋਲ ਪੈਪ ਕਾਫੀ ਆ, ਮਹਿਕਮੇ ਪੈਪ।
ਡੀਸੀਪੀ ਸਾਹਿਬ ਵੱਲੋਂ, ਆਪਣੇ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਆ ਰਹੇ, ਬਾਰ-ਬਾਰ ਨਾਕਾ ਲੱਗ ਰਿਹਾ ਹੈ, ਹਫਤੇ ਤਕਰੀਬਨ ਦੋ ਵਾਰ ਲੱਗਦਾ ਹੈ ਤੇ ਵਧੀਆ ਬਹੁਤ ਚੈਕਿੰਗ ਹੋ ਰਹੀ ਹੈ ਗੱਡੀਆਂ ਦੀ ਸਾਰਿਆਂ ਦੀ। ਤਕਰੀਬਨ ਇੱਥੇ ਵੀ ਨਾਕੇ ਲੱਗੇ ਆ, ਹੋਰ ਪੁਆਇੰਟਾਂ ਤੇ ਵੀ ਨਾਕੇ ਲੱਗੇ ਆ।
ਤਕਰੀਬਨ ਤਿੰਨ ਕੁ ਦੇ ਚਲਾਨ ਕੀਤੇ ਆ, ਕੰਟੀਨਿਊ ਚਲਾਨ ਹੋ ਰਿਹਾ, ਜਦ ਤੱਕ ਡਿਊਟੀ ਹੈ ਤਦ ਤੱਕ ਚਲਾਨ ਹੋਣੇ ਜੀ।
ਗਿਆਰਾਂ ਵਜੇ ਤੱਕ ਨਾ?
ਗਿਆਰਾਂ ਵਜੇ ਤੱਕ, ਬਿਲਕੁਲ ਜੀ।
ਅ- ਅੱਛਾ ਸਰ, ਅ, ਕਈ ਲੋਕ ਆਨਾਕਾਨੀ ਵੀ ਕਰ ਰਹੇ ਹੈਗੇ ਆ ਨਾ, ਤਕਰੀਬਨ ਸ਼ੱਕ ਹੋ ਜਾਂਦਾ ਕਿ ਇਹਨਾਂ
ਪੈਗ ਲੱਗਾ ਕੋਈ ਕਰਦਾ ਵੀ ਆ, ਪਰ ਅਸੀਂ ਉਹਨੂੰ ਉਸ ਹਿਸਾਬ ਨਾਲ ਲ- ਸਮਝਾ ਕੇ ਉਹਦਾ ਕਰ ਦਈਦਾ ਚਲਾਨ, ਜੋ ਵੀ ਉਹਦਾ ਬੰਦਾ।
मैं ये कहना चाहता हूँ, भगवंत मान ने ये ठेका बंद कर दे तो मैं अपन नहीं पियेंगे।
ਸ਼ਰਾਬ ਅਤੇ ਡਰਾਈਵਰ ਦੀ ਯਾਰੀ, ਯਾਨੀ ਕਿ ਯਮ ਲੋਕ ਦੀ ਤਿਆਰੀ। ਅਸੀਂ ਬਹੁਤ ਸਾਰੇ ਕੇਸਾਂ 'ਚ ਇਸ ਤਰ੍ਹਾਂ ਦੇਖਦੇ ਹਾਂ ਕਿ ਐਕਸੀਡੈਂਟ ਦਾ ਮੁੱਖ ਕਾਰਨ ਕਿਤੇ ਨਾ ਕਿਤੇ ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵਿੰਗ ਕਰਨਾ ਵੀ ਸਾਹਮਣੇ ਆਉਂਦਾ ਹੈ। ਕਈ ਵਾਰ ਲੋਕ ਜਿਹੜੇ ਨੇ ਜਾਣਬੁੱਝ ਕੇ ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਜਦੋਂ ਡਰਾਈਵਿੰਗ ਕਰਦੇ ਆ ਤਾਂ ਖੁਦ ਦੀ ਜਾਨ ਨੂੰ ਜੋਖਿਮ ਦੇ ਵਿੱਚ ਤਾਂ ਪਾਉਂਦੇ ਹੀ ਹੈ, ਬਲਕਿ ਦੂਸਰਿਆਂ ਦੀ ਜਾਨ ਵੀ ਜੋਖਿਮ ਦੇ ਵਿੱਚ ਆ ਜਾਂਦੀ ਹੈ। ਇਸ ਕਰਕੇ ਤੁਹਾਡੀਆਂ ਕੀਮਤੀ ਜਾਨਾਂ ਬਚਾਉਣ ਦੇ ਲਈ ਲੁਧਿਆਣਾ ਪੁਲਿਸ ਸਤਰਕ ਹੈ ਔਰ ਅੱਜ ਦੇਰ ਰਾਤ ਤੱਕ, ਯਾਨੀ ਕਿ ਗਿਆਰਾਂ ਵਜੇ ਤੱਕ, ਲੁਧਿਆਣਾ ਪੁਲਿਸ Ludhiana ਦੇ ਕਈ ਮੁੱਖ ਚੌਂਕਾਂ ਦੇ ਵਿੱਚ ਡਰਿੰਕ ਐਂਡ ਡਰਾਈਵ ਕੇਸਿਸ ਨੂੰ ਡਿਟੈਕਟ ਕਰੇਗੀ, ਯਾਨੀ ਕਿ ਸ਼ਰਾਬ ਪੀ ਕੇ ਗੱਡੀਆਂ ਚਲਾਉਣ ਵਾਲਿਆਂ ਦਾ ਪਤਾ ਕਰੇਗੀ। ਉਹਨਾਂ ਦੇ ਜਿਹੜੇ ਹੈ ਇੱਥੇ ਟੈਸਟ ਕੀਤੇ ਜਾ ਰਹੇ ਨੇ, ਬਰੀਥਿੰਗ ਇਨਹੇਲ ਕਰਾਈ ਜਾ ਰਹੀ ਹੈਗੀ ਹੈ। ਉਸ ਤੋਂ ਬਾਅਦ ਅਗਰ ਕੋਈ ਵੀ ਸ਼ਰਾਬ ਪੀ ਕੇ ਕਾਰ ਚਲਾਉਂਦਾ ਜਾਂ ਕੋਈ ਵੀ ਗੱਡੀ ਚਲਾਉਂਦਾ ਹੋਇਆ ਪਕੜਿਆ ਜਾਏਗਾ ਤਾਂ ਇੱਥੇ ਮੋਟਾ ਚਲਾਨ ਉਹਨਾਂ ਦਾ ਕੀਤਾ ਜਾਏਗਾ। Ludhiana ਦੇ ਕਈ ਚੌਂਕਾਂ ਦੇ ਉੱਤੇ ਪੁਲਿਸ ਸਤਰਕ ਹੈ। ਤਸਵੀਰਾਂ ਸਮਰਾਲਾ ਚੌਂਕ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਗੱਡੀਆਂ ਨੂੰ ਰੋਕਿਆ ਜਾ ਰਿਹਾ ਹੈ, ਚੈਕਿੰਗ ਕੀਤੀ ਜਾ ਰਹੀ ਹੈ ਔਰ ਦੇਖਿਆ ਜਾ ਰਿਹਾ ਹੈ ਕਿ ਕਿਤੇ ਕੋਈ ਸ਼ਰਾਬ ਪੀ ਕੇ ਕਾਰ ਤਾਂ ਨਹੀਂ ਚਲਾ ਰਿਹਾ, ਕੋਈ ਨਸ਼ੇ ਦੀ ਹਾਲਤ ਦੇ ਵਿੱਚ ਵਹੀਕਲ ਤਾਂ ਨਹੀਂ ਡਰਾਈਵ ਕਰ ਰਿਹਾ, ਕਿਉਂਕਿ ਕਾਰਨ ਇਹੀ ਹੈ ਕਿ ਨਸ਼ੇ ਦੀ ਹਾਲਤ ਦੇ ਵਿੱਚ ਚਲਾਈ ਗਈ ਗੱਡੀ ਕਿਤੇ ਨਾ ਕਿਤੇ ਐਕਸੀਡੈਂਟ ਦਾ ਕਾਰਨ ਜ਼ਰੂਰ ਬਣਦੀ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਚੈੱਕ ਕੀਤਾ ਜਾ ਰਿਹਾ ਹੈਗਾ, ਬਲੋ ਕਰਵਾਇਆ ਜਾ ਰਿਹਾ, ਫੂਕ ਮਰਵਾਈ ਜਾ ਰਹੀ ਹੈਗੀ ਹੈ ਔਰ ਇਸ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਅਗਰ ਕਿਸੇ ਚਾਲਕ ਨੇ ਸ਼ਰਾਬ ਪੀਤੀ ਹੋਈ ਹੈ ਤਾਂ ਉਸ ਤਾਂ ਇਸ ਮੀਟਰ ਦੇ ਵਿੱਚ ਐਲਕੋਹਲ ਲੈਵਲ ਜਿਹੜੇ ਨੇ ਉਹ ਪਤਾ ਚੱਲ ਜਾਂਦੇ ਨੇ। ਸਿਰਫ ਤੁਹਾਡੀਆਂ ਕੀਮਤੀ ਜਾਨਾਂ ਬਚਾਉਣ ਦੇ ਲਈ ਇਹ ਸਾਰੇ ਨਾਕੇ ਲਗਾਏ ਜਾਂਦੇ ਨੇ ਤਾਂ ਜੋ ਡਰਿੰਕ ਐਂਡ ਡਰਾਈਵ ਦੇ ਕੇਸਿਸ ਤੋਂ ਬਚਿਆ ਜਾ ਸਕੇ, ਆਪਣੀ ਜਾਨ ਵੀ ਅਤੇ ਦੂਸਰੇ ਦੀ ਜਾਨ ਨੂੰ ਵੀ ਬਚਾਇਆ ਜਾ ਸਕੇ। ਬਹੁਤ ਸਾਰੇ ਡਰਾਈਵਰ ਜਿਹੜੇ ਨੇ ਇਦਾਂ ਦੇ ਆਉਂਦੇ ਨੇ ਜਿਹੜੇ ਇਤਰਾਜ਼ ਕਰਦੇ ਨੇ ਕਿ ਉਹ ਬਲੋ ਨਹੀਂ ਕਰਨਗੇ, ਹਵਾ ਨਹੀਂ ਮਾਰਨਗੇ। ਉਹਦਾ ਕਾਰਨ ਇਹ ਹੁੰਦਾ ਹੈ ਕਿ ਕਹਿੰਦੇ ਆ ਕਿ ਇਸ ਮੀਟਰ ਨੂੰ ਅਲੱਗ-ਅਲੱਗ ਲੋਕ ਜਿਹੜੇ ਨੇ ਯੂਜ਼ ਕਰਦੇ ਨੇ, ਪਰ ਤੁਹਾਨੂੰ ਦੱਸ ਦਈਏ ਅਜਿਹਾ ਨਹੀਂ ਹੈ। ਤੁਹਾਡੀ ਹਾਈਜੀਨ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਕੋਈ ਵੀ ਜੂਠੀ ਪਾਈਪ ਤੁਹਾਡੇ ਮੂੰਹ ਦੇ ਅੰਦਰ ਨਹੀਂ ਪਾਈ ਜਾਂਦੀ। ਉਹਦੇ ਲਈ ਅਲੱਗ ਤੋਂ ਪਾਈਪਾਂ ਜਿਹੜੀਆਂ ਨੇ ਇੱਥੇ ਰੱਖੀਆਂ ਹੋਈਆਂ ਨੇ। ਹਰੇਕ ਵਾਰ ਜਦੋਂ ਵੀ ਚੈੱਕ ਕੀਤਾ ਜਾਂਦਾ ਹੈ ਕਿ ਕਿਸੇ ਨੇ ਸ਼ਰਾਬ ਪੀਤੀ ਹੈ ਜਾਂ ਨਹੀਂ ਪੀਤੀ, ਤਾਂ ਇੱਕ ਨਵਾਂ ਪਾਈਪ ਜਿਹੜਾ ਲਗਾਇਆ ਜਾਂਦਾ। ਇਸ ਵਕਤ ਦੇਖ ਲਓ, ਜ਼ੀਰੋ, ਯਾਨੀ ਕਿ ਕੋਈ ਵੀ ਸ਼ਰਾਬ ਇਹਨਾਂ ਨੇ ਨਹੀਂ ਪੀਤੀ। ਆਹ ਪਾਈਪ ਦੇਖੋ ਤੁਸੀਂ।
ਆਹ ਪਾਈਪ ਤੁਸੀਂ ਦੇਖੋ, ਨੀਚੇ ਇਹਨਾਂ ਨੇ ਸਿੱਟੀਆਂ ਨੇ ਹੁਣੇ ਹੀ। ਇਹ ਕਾਰਨ ਇਹੀ ਹੈ ਕਿ ਤੁਹਾਡੀ ਹਾਈਜੀਨ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਇਹ ਸਾਰੀਆਂ ਪਾਈਪਾਂ ਜਿੰਨੀਆਂ ਵੀ ਨੀਚੇ ਸਿੱਟੀਆਂ ਹੋਈਆਂ ਨੇ, ਬਲੋ ਕਰਵਾਈਆਂ ਗਈਆਂ ਨੇ। ਇਸ ਤਰ੍ਹਾਂ ਨਹੀਂ ਹੈ ਕਿ ਇੱਕੋ ਪਾਈਪ ਦੇ ਨਾਲ ਹਵਾ ਮਰਵਾਈ ਜਾਵੇ, ਫੂਕ ਮਰਵਾਈ ਜਾਵੇ। ਹਰੇਕ ਡਰਾਈਵਰ ਦੇ ਲਈ ਅਲੱਗ-ਅਲੱਗ ਪਾਈਪਾਂ ਰੱਖੀਆਂ ਹੋਈਆਂ ਨੇ। ਇੱਥੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਮੁਲਾਜ਼ਮ ਤੈਨਾਤ ਨੇ, ਕਾਰਾਂ ਨੂੰ ਰੋਕਿਆ ਜਾ ਰਿਹਾ ਹੈ ਔਰ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੇ ਵੀ ਕੋਈ ਡਰਿੰਕ ਐਂਡ ਡਰਾਈਵ ਦੀ ਹਾਲਤ ਦੇ ਵਿੱਚ ਕੋਈ ਵੀ ਗੱਡੀ ਡਰਾਈਵ ਨਾ ਕਰੇ। ਕਾਰਾਂ ਸਾਈਡ ਤੇ ਲਗਵਾਈਆਂ ਜਾ ਰਹੀਆਂ ਨੇ। ਚੈਕਿੰਗ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੀ ਹੈ ਜਾਰੀ ਰਹੇਗੀ। ਸਮਰਾਲਾ ਚੌਕ ਹੀ ਨਹੀਂ ਬਲਕਿ ਲੁਧਿਆਣੇ ਦੇ ਕਈ ਅ, ਪ੍ਰਮੁੱਖ ਚੌਂਕਾਂ ਦੇ ਵਿੱਚ ਇਹ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ ਔਰ ਮਕਸਦ ਸਿਰਫ ਇਹੀ ਹੈ ਕਿ Ludhiana ਵਾਸੀਆਂ ਦੀਆਂ, ਬਾਹਰੋਂ ਆਉਣ ਵਾਲਿਆਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਬਚਾਈਆਂ ਜਾ ਸਕਣ। ਜਿਸ ਤਰ੍ਹਾਂ ਬਾਰ-ਬਾਰ ਸਲੋਗਨ ਦਿੱਤਾ ਜਾਂਦਾ ਹੈਗਾ ਕਿ ਸ਼ਰਾਬ ਦੇ ਅ, ਨਸ਼ੇ ਦੇ ਵਿੱਚ ਜਾਂ ਕਿਸੇ ਵੀ ਨਸ਼ੇ ਦੇ ਵਿੱਚ ਡਰਾਈਵਿੰਗ ਨਾ ਕਰੋ, ਇਹ ਤੁਹਾਡੇ ਲਈ ਨਹੀਂ ਬਲਕਿ ਦੂਸਰਿਆਂ ਲਈ ਵੀ ਘਾਤਕ ਹੋ ਸਕਦਾ। ਬਹੁਤ ਸਾਰੇ ਕੇਸਿਸ ਇਦਾਂ ਦੇ ਆਪਾਂ ਦੇਖੇ ਆ, ਐਕਸੀਡੈਂਟ ਦੇ ਕਾਰਨ ਆਪਾਂ ਇਦਾਂ ਦੇ ਦੇਖੇ ਆ ਜੋ ਨਸ਼ੇ ਦੀ ਹਾਲਤ ਦੇ ਵਿੱਚ ਇੰਨੇ ਭਿਆਨਕ ਐਕਸੀਡੈਂਟ ਕਰ ਜਾਂਦੇ ਆ ਕਿ ਉਹਨਾਂ ਦੇ ਪਰਿਵਾਰ ਦੇ ਪਰਿਵਾਰ ਹੀ ਖਤਮ ਹੋ ਜਾਂਦੇ ਆ। ਇਸ ਲਈ ਇਹ ਸਲੋਗਨ ਦਿੱਤਾ ਗਿਆ ਹੈ ਕਿ ਸ਼ਰਾਬ ਤੇ ਡਰਾਈਵਰ ਦੀ ਯਾਰੀ ਯਾਨੀ ਕਿ ਯਮ ਲੋਕ ਦੀ ਤਿਆਰੀ। ਤੁਸੀਂ ਇਹ ਦੇਖ ਸਕਦੇ ਹੋ, ਹਰੇਕ ਗੱਡੀ ਨੂੰ ਰੋਕਿਆ ਜਾ ਰਿਹਾ, ਚੈੱਕ ਕੀਤਾ ਜਾ ਰਿਹਾ, ਮੁਲਾਜ਼ਮ ਤੈਨਾਤ ਨੇ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਸ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ ਕਿ ਤੁਸੀਂ ਬਲੋ ਕਰਨ ਤੋਂ ਮਨਾ ਕਰ ਸਕੋ। ਇੱਥੇ ਬਲੋ ਪਾਈਪ ਅਲੱਗ ਤੋਂ ਯੂਜ਼ ਕੀਤੀ ਜਾਂਦੀ ਹੈ। ਹਰੇਕ ਦੇ ਲਈ ਵੱਖ-ਵੱਖ ਬਲੋ ਪਾਈਪਸ ਨੇ ਤਾਂ ਜੋ ਤੁਹਾਨੂੰ ਕਿਸੇ ਵੀ ਤਰ੍ਹਾਂ ਨਾਲ ਕੋਈ ਵੀ ਇਤਰਾਜ਼ ਨਾ ਹੋਵੇ। ਅਲਕੋਹਲ ਮੀਟਰ ਦੇ ਨਾਲ ਪਾਈਪ ਰੱਖਿਆ ਹੋਇਆ ਹੈ। ਅਲਕੋਹਲ ਮੀਟਰ ਦੇ ਨਾਲ ਪਾਈਪ ਲਗਾ ਕੇ, ਉਹ ਦੇਖੋ ਪਾਈਪ ਲਗਾਈ ਜਾ ਰਹੀ ਹੈ ਅਲੱਗ ਤੋਂ, ਨਵੀਂ ਪਾਈਪ ਲਗਾਈ ਹੈ, ਨਵੀਂ ਪਾਈਪ ਲਗਾਈ ਹੈ, ਉਸ ਨਵੀਂ ਪਾਈਪ ਤੋਂ ਇਹ ਬਲੋ ਕਰ ਰਹੇ ਨੇ ਔਰ ਜ਼ੀਰੋ ਜੋ ਅਲਕੋਹਲ ਮੀਟਰ ਦੀ ਰੀਡਿੰਗ ਆਂਦੀ ਹੈ ਉਹ ਆਂਦੀ ਹੈ ਜ਼ੀਰੋ। ਇੱਥੇ ਕਈ ਕਾਰਾਂ ਜਿਹੜੀਆਂ ਨੇ ਚੈੱਕ ਕੀਤੀਆਂ ਜਾ ਰਹੀਆਂ ਨੇ। ਨਵੀਂ ਪਾਈਪ ਇਹ ਇਸ ਵਾਰ ਫੇਰ ਤੋਂ ਇਹ ਦੇਖੋ ਨਵੀਂ ਪਾਈਪ ਲਗਾਈ ਗਈ ਹੈ। ਕੋਈ ਵੀ ਪੁਰਾਣੀ ਪਾਈਪ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਬਲੋਇੰਗ ਕਰਵਾਈ ਜਾਂਦੀ ਹੈ, ਹਵਾ ਮਰਵਾਈ ਜਾਂਦੀ ਹੈ। ਅਗਰ ਅਲਕੋਹਲ ਮੀਟਰ ਤੇ ਰੀਡਿੰਗ ਆਂਦੀ ਹੈ ਤਾਂ ਉਹਨੂੰ ਰੋਕਿਆ ਜਾਂਦਾ, ਅਗਰ ਉਹ ਜ਼ੀਰੋ ਗ੍ਰੀਨ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈਗਾ। ਸਰ, ਕਿੰਨੀਆਂ ਕੁ ਗੱਡੀਆਂ ਹੁਣ ਤੱਕ ਚੈੱਕ ਹੋ ਚੁੱਕੀਆਂ?
ਸਰ, ਘੱਟੋ ਘੱਟ ਪੈਂਤੀ ਚਾਲੀ ਗੱਡੀਆਂ ਚੈੱਕ ਹੋ ਚੁੱਕੀਆਂ ਜੀ। ਹਾਂਜੀ।
ਅੱਛਾ, ਕੋਈ ਇਦਾਂ ਦਾ ਕੇਸ ਹਾਲ ਤੱਕ ਮਿਲਿਆ ਕਿ ਜਿਹਨੇ ਡਰਿੰਕ ਕੀਤੀ ਹੋਵੇ?
ਉਹ ਸਾਡੇ ਇੰਚਾਰਜ ਸਾਹਿਬ ਨੂੰ ਪਤਾ ਜੀ ਕਿੰਨੇ ਚਲਾਨ ਹੋਏ ਆ, ਕਿੰਨੇ ਨਹੀਂ। ਜੋ ਵੀ ਡਰਿੰਕ ਵਾਲਾ ਕੇਸ ਮਿਲਦਾ, ਉਹਦਾ ਚਲਾਨ ਹੁੰਦਾ ਹੀ ਹੁੰਦਾ ਜੀ। ਹਾਂਜੀ।
ਚਲਾਨ ਹੁੰਦਾ ਹੀ ਹੁੰਦਾ ਹੈ ਨਾ। ਬਿਲਕੁਲ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਕੋਸ਼ਿਸ਼ ਕਰਾਂਗੇ ਜੋ ਇੰਚਾਰਜ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਕਿੰਨੀਆਂ ਗੱਡੀਆਂ ਹੁਣ ਤੱਕ ਚੈੱਕ ਹੋ ਚੁੱਕੀਆਂ ਨੇ। ਸਾਰੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ ਵੀਰੇ?
ਬਹੁਤ ਗੱਡੀਆਂ ਚੈੱਕ ਕਰ ਰਹੇ ਆ, ਜਿੰਨੀਆਂ ਆ ਰਹੀਆਂ ਤਕਰੀਬਨ ਸਾਰੀਆਂ ਰੋਕ ਕੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਆ। ਹਜੇ ਤੇ ਤਾਂ ਬਹੁਤ ਵਧੀਆ ਸਿਚੁਏਸ਼ਨ ਆ। ਸਾਰੇ ਦੇ ਸਾਰੇ ਜਿੰਨੇ ਬੰਦੇ ਆਪਾਂ ਰੋਕੇ ਆ, ਤਕਰੀਬਨ ਕਿਸੇ ਨੇ ਦਾਰੂ ਨਹੀਂ ਪੀਤੀ ਸੀਗੀ। ਹਜੇ ਤੇ ਆਪਣਾ ਨਿਲ ਚਲਾਨ ਹੈ, ਬਹੁਤ ਵਧੀਆ ਰਿਪੋਰਟ ਆ ਰਹੀ ਹੈ। ਹਜੇ ਤੇ ਤਾਂ ਜਿੰਨੇ ਆਪਾਂ ਨਾਕੇ ਲਾਏ ਸੀ, ਉਹਨਾਂ ਦਾ ਫਰਕ ਹੁਣ ਪੈ ਰਿਹਾ ਹੈ ਦਿਸ ਰਿਹਾ।
ਬਿਲਕੁਲ ਅਵੇਅਰਨੈਸ ਜ਼ਰੂਰੀ ਹੈਗੀ ਹੈ। ਅੱਛਾ, ਲੋਕ ਕਿਤੇ ਨਾ ਕਿਤੇ ਆਪਣੀ ਜਾਨ ਤਾਂ ਜੋਖਿਮ 'ਚ ਪਾਉਂਦੇ ਹੀ ਹੈ ਨਾ ਨਸ਼ਾ ਕਰਕੇ, ਦੂਸਰਿਆਂ ਦੀ ਜਾਨ ਨੂੰ ਵੀ ਜਿਹੜਾ ਜੋਖਿਮ 'ਚ ਪਾ ਦਿੰਦੇ ਆ। ਇਸ ਕਰਕੇ ਬਾਰ-ਬਾਰ ਪੁਲਿਸ ਵੱਲੋਂ ਨਾਕਾ ਲਾ ਕੇ ਕਿਹਾ ਜਾਂਦਾ ਹੈਗਾ, ਦੱਸਿਆ ਜਾਂਦਾ, ਚਾਹੇ ਸਖਤੀ ਦੇ ਰੂਪ 'ਚ ਹੋਵੇ ਜਾਂ ਸੁਨੇਹੇ ਦੇ ਰੂਪ 'ਚ ਹੋਵੇ।
ਹਾਂਜੀ, ਬਾਰ-ਬਾਰ ਅਸੀਂ ਸਾਡੇ ਡੀਸੀਪੀ ਸਾਹਿਬ ਵੱਲੋਂ, ਆਪਣੇ ਕਮਿਸ਼ਨਰ ਸਾਹਿਬ ਵੱਲੋਂ ਹੁਕਮ ਆ ਰਹੇ, ਬਾਰ-ਬਾਰ ਨਾਕਾ ਲੱਗ ਰਿਹਾ ਆ। ਹਫਤੇ ਤਕਰੀਬਨ ਦੋ ਵਾਰ ਲੱਗਦਾ ਹੈ ਤੇ ਵਧੀਆ ਬਹੁਤ ਚੈਕਿੰਗ ਹੋ ਰਹੀ ਹੈ ਗੱਡੀਆਂ ਦੀ ਸਾਰਿਆਂ ਦੀ ਤਕਰੀਬਨ। ਇੱਥੇ ਵੀ ਨਾਕੇ ਲੱਗੇ, ਹੋਰ ਪੁਆਇੰਟਾਂ ਤੇ ਵੀ ਨਾਕੇ ਲੱਗੇ ਆ। ਚੈਕਿੰਗ ਕੀਤੀ ਆ ਆਪਾਂ ਸਾਰੀਆਂ ਗੱਡੀਆਂ ਦੀ। ਹਜੇ ਤੇ ਤਾਂ ਬਹੁਤ ਵਧੀਆ ਰਿਜ਼ਲਟ ਆ ਰਿਹਾ। ਪਿਛਲੇ ਜਿੱਦਾਂ ਨਾਕੇ ਲਾਏ ਸੀ ਤਾਂ ਬਹੁਤ ਛੇਤੀ ਚਲਾਨ ਆ ਜਾਂਦੇ ਸੀਗੇ, ਤੇ ਹੁਣ ਲੋਕੀ ਬਹੁਤ ਘੱਟ ਸ਼ਰਾਬ ਪੀ ਰਹੇ ਆ, ਬਹੁਤ ਫਰਕ ਪੈ ਰਿਹਾ ਆ, ਲੋਕੀ ਅਵੇਅਰ ਹੋ ਰਹੇ ਆ ਇਸ ਚੀਜ਼ ਨਾਲ।
ਇਸ ਚੀਜ਼ ਦਾ ਹੈ ਨਾ। ਅੱਛਾ, ਲੋਕ ਅੱਗੇ ਨਾ ਇਤਰਾਜ਼ ਕਰਦੇ ਹੁੰਦੇ ਸੀਗੇ ਕਿ ਅਸੀਂ ਅਲਕੋਹਲ ਮੀਟਰ 'ਚ ਫੂਕ ਨਹੀਂ ਮਾਰਨੀ, ਝੂਠੇ ਪਾਈਪ ਆ। ਹੁਣ ਤਾਂ ਸਾਰੇ ਪਾਈਪ ਵੀ ਹੈ ਨਾ ਅਲੱਗ-ਅਲੱਗ ਵਰਤ ਰਹੇ ਹੈ।
ਬਿਲਕੁਲ ਸਰ, ਬਿਲਕੁਲ ਫਰੈਸ਼ ਪਾਈਪ ਯੂਜ਼ ਕਰੀਦੇ ਆ। ਸਾਰੇ ਪਾਈਪ ਦਾ ਬੰਡਲ ਤਕਰੀਬਨ ਉਹਨਾਂ ਦੇ ਮੂਹਰੇ ਖੋਲ ਕੇ ਰੱਖ ਦਈਦਾ, ਬਾਈ ਜੀ ਜੇ ਤੁਹਾਨੂੰ ਸ਼ੱਕ ਆ, ਕੋਈ ਡਾਊਟ ਆ, ਜਿਹੜਾ ਮਰਜ਼ੀ ਆਪਾਂ ਪਾਈਪ ਕੱਢ ਕੇ ਤੁਸੀਂ ਜਿਹੜਾ ਮਰਜ਼ੀ ਪਾਈਪ ਮੂੰਹ 'ਚ ਪਾ ਲਓ। ਤੇ ਬਹੁਤ ਵਧੀਆ ਰਿਜ਼ਲਟ ਆ ਸਰ, ਮੈਂ ਬਹੁਤ ਸੈਟੀਸਫਾਈ ਆ।
ਬਿਲਕੁਲ, ਕਿਉਂਕਿ ਕਈ ਡਰਾਈਵਰ ਇਤਰਾਜ਼ ਜਤਾਉਂਦੇ ਨੇ ਕਿ ਉਹ ਯੂਜ਼ ਕੀਤੇ ਹੋਏ ਅਲਕੋਹਲ ਮੀਟਰ 'ਚ ਬਲੋ ਨਹੀਂ ਕਰਨਗੇ, ਹਵਾ ਨਹੀਂ ਮਾਰਨਗੇ। ਪਰ ਤਸਵੀਰਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਆ ਸੜਕ ਤੇ ਪਏ ਹੋਏ ਪਾਈਪਾਂ ਦੀਆਂ ਦਿਖਾ ਦਿੰਦਾ। ਇਹ ਸਾਰੇ ਪਾਈਪ ਇਸਤੇਮਾਲ ਕੀਤੇ ਹੋਏ ਨੇ, ਯਾਨੀ ਕਿ ਜਿੰਨੇ ਡਰਾਈਵਰ ਚੈੱਕ ਕੀਤੇ ਨੇ ਸਾਰਿਆਂ ਦੇ ਲਈ ਅਲੱਗ-ਅਲੱਗ ਪਾਈਪ ਹੈ। ਨਵਾਂ ਪਾਈਪ ਉੱਥੇ ਵੀਰਾ ਜੀ ਇਸਤੇਮਾਲ ਕਰਨਗੇ। ਹੁਣ ਇਹ ਦੇਖੋ, ਇਹ ਜਿਹੜੇ ਆਫੀਸਰ ਨੇ ਨਵੀਂ ਪਾਈਪ ਇਹਨਾਂ ਦੇ ਹੱਥ ਦੇ ਵਿੱਚ ਹੈ, ਨਵੀਂ ਪਾਈਪ ਲਗਾ ਕੇ ਬਲੋ ਕਰਵਾਇਆ ਜਾ ਰਿਹਾ, ਫੂਕ ਮਰਵਾਈ ਜਾ ਰਹੀ ਹੈ, ਤਾਂ ਜੋ ਕਿਸੇ ਨੂੰ ਵੀ ਕੋਈ ਵੀ ਇਤਰਾਜ਼ ਨਾ ਹੋਵੇ ਕਿ ਪਾਈਪ ਜਿਹੜੀ ਹੈ ਪੁਰਾਣੀ ਇਸਤੇਮਾਲ ਕੀਤੀ ਜਾ ਰਹੀ। ਇੱਥੇ ਇੱਕ ਡਰਾਈਵਰ ਨੂੰ ਜਿਹੜਾ ਰੋਕਿਆ ਗਿਆ ਹੈਗਾ, ਬਲੋ ਕਰਨ ਲਈ ਕਿਹਾ ਜਾ ਰਿਹਾ, ਹਵਾ ਮਾਰਨ ਲਈ ਕਿਹਾ ਜਾ ਰਿਹਾ, ਲੇਕਿਨ ਉਸ ਵੱਲੋਂ ਉਸ ਵੱਲੋਂ ਪਾਈਪ ਦੇ ਵਿੱਚ ਜਿਹੜੀ ਹੈ ਹਵਾ ਨਹੀਂ ਮਾਰੀ ਜਾ ਰਹੀ, ਬਲੋ ਨਹੀਂ ਕੀਤਾ ਜਾ ਰਿਹਾ, ਔਰ ਪੁਲਿਸ ਆਫੀਸਰ ਵੱਲੋਂ ਇੱਥੇ ਬੈਰੀਕੇਡ ਗੱਡੀ ਦੇ ਅੱਗੇ ਲਗਾ ਦਿੱਤਾ ਤਾਂ ਜੋ ਇਤਰਾਜ਼ ਜਿਹੜਾ ਡਰਾਈਵਰ ਕਰ ਰਿਹਾ ਉਹਨੂੰ ਰੋਕਿਆ ਜਾਵੇ। ਗੱਡੀ ਦੇ ਅੱਗੇ ਬੈਰੀਕੇਡ ਕਰ ਦਿੱਤਾ ਔਰ ਉਸ ਨੂੰ ਬਲੋ ਕਰਨ ਲਈ ਕਿਹਾ ਗਿਆ ਕਿ ਬਲੋ ਕਰੇ, ਲੇਕਿਨ ਇਸ ਵਕਤ ਤੁਸੀਂ ਦੇਖ ਸਕਦੇ ਹੋ ਬਲੋ ਕਰਨ ਤੋਂ ਮਨਾ ਕਰ ਰਿਹਾ।
ਇਸ ਵਕਤ ਡਰਾਈਵਰ ਨੂੰ ਅਸਿਸਟ ਕੀਤਾ ਜਾ ਰਿਹਾ ਹੈ ਕਿ ਤੁਸੀਂ ਜਿਹੜਾ ਬਲੋ ਜ਼ਰੂਰ ਕਰੋ, ਹਵਾ ਜ਼ਰੂਰ ਮਾਰੋ, ਤਾਂ ਜੋ ਪਤਾ ਚੱਲ ਸਕੇ ਕਿ ਡਰਿੰਕ ਐਂਡ ਡਰਾਈਵ ਜਿਹੜੀ ਹੈ ਉਹ ਨਾ ਕੀਤੀ ਹੋਵੇ, ਤੁਸੀਂ ਸ਼ਰਾਬ ਪੀ ਕੇ ਗੱਡੀ ਨਾ ਚਲਾ ਰਹੇ ਹੋਵੋ ਔਰ ਗੱਡੀ ਇੱਥੇ ਭਜਾ ਨਾ ਸਕੇ। ਇਸ ਕਰਕੇ ਇੱਥੇ ਆਫੀਸਰਸ ਖੁਦ ਅੱਗੇ ਖੜ ਗਏ ਹੈ ਔਰ ਬੈਰੀਕੇਡ ਜਿਹੜਾ ਮੂਹਰੇ ਲਗਾ ਦਿੱਤਾ ਹੈਗਾ ਔਰ ਇੱਥੇ ਉਹਨਾਂ ਵੱਲੋਂ ਬਲੋ ਨਹੀਂ ਕੀਤਾ ਜਾ ਰਿਹਾ, ਹਵਾ ਨਹੀਂ ਮਾਰੀ ਜਾ ਰਹੀ, ਜਦ ਕਿ ਲੱਗਦਾ ਹੈ ਕਿ ਇਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਡਰਿੰਕ ਕੀਤੀ ਹੋਈ ਹੈ, ਸ਼ਰਾਬ ਜਿਹੜੀ ਹੈ ਪੀਤੀ ਹੋਈ ਹੈ। ਪਤਾ ਕਰ ਲੈਂਦੇ ਹਾਂ ਕਿ ਕਿਆ ਵਾਕਈ ਇਹਨਾਂ ਨੇ ਡਰਿੰਕ ਔਰ ਡਰਾਈਵ ਕਰਕੇ ਅਹ, ਜਿਹੜੇ ਆ ਕਾਰ ਚਲਾ ਰਹੇ ਆ, ਡਰਿੰਕ ਕਰਕੇ ਡਰਾਈਵ ਕਰ ਰਹੇ ਨੇ। ਬਾਹਰ ਡਰਾਈਵਰ ਨੂੰ ਬਾਹਰ ਬੁਲਾਇਆ ਗਿਆ ਫਿਲਹਾਲ। ਇਸ ਲਈ ਇਹ ਸਖਤੀ ਜਿਹੜੀ ਹੈ ਕੀਤੀ ਜਾਂਦੀ ਹੈ। ਅਲਕੋਹਲ ਮੀਟਰ ਜਿਹੜਾ ਹੈ, ਅਲਕੋਹਲ ਮੀਟਰ 'ਚ ਅ, ਜਿਹੜੀ ਹੈ ਬਲੋ ਕਰਵਾਇਆ ਜਾ ਰਿਹਾ, ਹਵਾ ਮਰਵਾਈ ਜਾ ਰਹੀ ਹੈ। ਜ਼ਰੂਰ ਕਿਤੇ ਨਾ ਕਿਤੇ ਇਹਨਾਂ ਵੱਲੋਂ ਜਿਹੜਾ ਬਾਰ-ਬਾਰ ਆਨਾਕਾਨੀ ਕੀਤੀ ਜਾ ਰਹੀ ਹੈ, ਹੋ ਸਕਦਾ ਕਿ ਇਹਨਾਂ ਨੇ ਡਰਿੰਕ ਕੀਤੀ ਹੋਵੇ। ਇਹ ਅਲਕੋਹਲ ਮੀਟਰ ਹੁਣੇ ਦੱਸ ਦੇਗਾ ਔਰ ਰੈੱਡ ਹੋ ਗਿਆ, ਅਲਕੋਹਲ ਮੀਟਰ ਰੈੱਡ ਹੋ ਗਿਆ, ਯਾਨੀ ਕਿ ਇਹਨਾਂ ਦੀ ਸ਼ਰਾਬ ਪੀਤੀ ਹੋਈ ਹੈ। ਇੱਕ ਵਾਰ ਫਿਰ ਤੋਂ ਚੈੱਕ ਕੀਤਾ ਜਾ ਰਿਹਾ, ਇੱਕ ਵਾਰ ਫਿਰ ਚੈੱਕ ਕੀਤਾ ਜਾ ਰਿਹਾ।
आपके लिए बेनिफिट है। पर यार मारो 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 मारो।
ਨਹੀਂ, ਇਹ ਪਾਈਪ ਘੁੱਟ ਰਹੇ ਹੈ, ਪਾਈਪ ਘੁੱਟ ਰਹੇ ਹੈ, ਪਾਈਪ ਘੁੱਟ ਰਹੇ ਨੇ, ਜਾਣਬੁੱਝ ਕੇ ਪਾਈਪ ਘੁੱਟ ਰਹੇ ਨੇ ਵੀਰਾ ਜੀ।
ਚਲੋ ਕੋਈ ਨਹੀਂ ਤੁਹਾਡੇ ਵੀਰ,
शराब पी आपने? थोड़ी सी ड्रिंक की हुई है, की हुई है।
हल्की फुल्की की है,
कितना क्या पिया था आपने?
बियर पिया था।
बियर पिया था। कहाँ से पीकर आ रहे हैं? पीछे कितनी दूर से?
शेरपुर से के।
ਲਾਇਸੈਂਸ ਦਿਖਾਓ ਬੇਟਾ।
Ludhiana से आप?
हाँ, Ludhiana से।
ਤੇ ਤੁਹਾਡੇ ਨਾਲ ਦੇ ਸਾਥੀ ਉਹ- ਉਹਨਾਂ ਦੀ ਵੀ ਪੀਤੀ ਹੋਈ ਹੈ?
नहीं,
ਅੱਛਾ, ਤੁਸੀਂ ਇਕੱਲੀ। ਤੁਹਾਨੂੰ ਪਤਾ ਨਾ ਪੀ ਕੇ ਸ਼ਰਾਬ ਗੱਡੀ ਚਲਾਉਣਾ ਜੁਰਮ ਹੈ,
वो तो है पता।
ਨਹੀਂ ਕਰਨਾ ਚਾਹੀਏ ਆਪਕੋ। ਤਾਂ ਇੱਥੇ ਇੱਕ ਕੇਸ ਜਿਹੜਾ ਹੈਗਾ ਮਿਲਿਆ ਇਹਨਾਂ ਨੂੰ, ਜਿੱਥੇ ਇਹ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਔਰ ਉਸ ਨੂੰ ਬਾਹਰ ਬੁਲਾ ਲਿੱਤਾ ਗਿਆ ਹੈਗਾ ਔਰ ਚਲਾਨ ਇੱਥੇ ਕੀਤਾ ਜਾਏਗਾ ਕਿ ਔਰ ਪਹਿਲਾਂ ਤਾਂ ਅਲਕੋਹਲ ਮੀਟਰ ਨਾਲ ਚੈੱਕ ਕੀਤਾ ਜਾ ਰਿਹਾ ਕਿ ਇਹਨਾਂ ਨੇ ਕਿੰਨੀ ਜ਼ਿਆਦਾ ਸ਼ਰਾਬ ਜਿਹੜੀ ਹੈ ਪੀਤੀ ਹੋਈ ਹੈ ਔਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਥੇ ਚਲਾਨ ਕੀਤਾ ਜਾਏਗਾ। Ludhiana ਦੀ ਹੀ ਗੱਡੀ ਹੈ, ਦੱਸ ਰਹੇ ਹਾਂ ਕਿ ਇਹਨਾਂ ਨੇ ਫਿਲਹਾਲ ਬੀਅਰ ਦਾ ਜਿਹੜਾ ਸੇਵਨ ਕੀਤਾ ਹੈ, ਕੱਲੀ ਬੀਅਰ ਪੀਤੀ ਹੈ, ਲੇਕਿਨ ਸ਼ਰਾਬ ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ ਪੀਣਾ ਜੁਰਮ ਹੈ, ਕ੍ਰਾਈਮ ਹੈ ਔਰ ਸ਼ਰਾਬ ਪੀ ਕੇ ਗੱਡੀ ਚਲਾਉਣਾ ਜਿਹੜਾ ਹੈ, ਬਹੁਤ ਬੜਾ ਜੁਰਮ ਹੈ। ਤੁਸੀਂ ਆਪਣੀ ਜਾਨ ਹੀ ਨਹੀਂ ਬਲਕਿ ਦੂਸਰਿਆਂ ਦੀ ਜਾਨ ਵੀ ਜੋਖਿਮ ਦੇ ਵਿੱਚ ਪਾਉਂਦੇ ਹੋ। ਔਰ ਇੱਥੇ ਹੁਣ ਚਲਾਨ ਕੀਤਾ ਜਾਏਗਾ ਔਰ ਚਲਾਨ ਆਫੀਸਰ ਜਿਹੜੇ ਨੇ ਚਲਾਨ ਕੱਟ ਦਿੱਤਾ ਹੋਇਆ ਇਹਨਾਂ ਨੇ।
ਇੱਥੇ ਚਲਾਨ ਭਰਨ ਦੀ ਪ੍ਰਕਿਰਿਆ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਹੈ ਔਰ ਡਰਿੰਕ ਐਂਡ ਡਰਾਈਵ ਦੇ ਕੇਸ ਦੇ ਵਿੱਚ ਜਿਹੜਾ ਇਹਨਾਂ ਨੂੰ ਅ, ਪਕੜਿਆ, ਡਰਿੰਕ ਐਂਡ ਡਰਾਈਵ ਦੇ ਲਈ ਇਹਨਾਂ ਨੂੰ ਰੋਕਿਆ ਗਿਆ, ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਲਈ ਰੋਕਿਆ ਗਿਆ, ਕਿਉਂਕਿ ਨਾਕਾ ਵੀ ਇਸ ਲਈ ਲਗਾਇਆ ਗਿਆ ਸੀ ਔਰ ਇਸੇ ਕਾਰਨ ਇਹਨਾਂ ਦਾ ਹੁਣ ਇੱਥੇ ਚਲਾਨ ਕੀਤਾ ਜਾ ਰਿਹਾ। ਕਈ ਗੱਡੀਆਂ ਮੌਕੇ ਤੇ ਰੋਕੀਆਂ ਜਾ ਰਹੀਆਂ ਨੇ, ਕਈਆਂ ਦੇ ਚਲਾਨ ਜਿਹੜੇ ਨੇ ਭਰੇ ਜਾ ਰਹੇ ਨੇ। ਜਿਨ੍ਹਾਂ ਨੇ ਡਰਾਈਵ ਦਾਰੂ ਪੀ ਕੇ ਡਰਾਈਵ ਕੀਤੀ ਜਾਂ ਗੱ- ਸ਼ਰਾਬ ਪੀ ਕੇ ਗੱਡੀ ਚਲਾ ਰਹੇ ਨੇ, ਉਹਨਾਂ ਦਾ ਇੱਥੇ ਪਹਿਲਾਂ ਐਲਕੋਮੀਟਰ ਦੇ ਨਾਲ, ਐਲਕੋਹਲ ਮੀਟਰ ਦੇ ਨਾਲ ਟੈਸਟ ਲਿਆ ਜਾ ਰਿਹਾ। ਉਸ ਤੋਂ ਬਾਅਦ ਅਗਰ ਕੋਈ ਪਾ- ਪਾਇਆ ਜਾਂਦਾ ਕਿ ਅਗਰ ਉਸਨੇ ਸ਼ਰਾਬ ਪੀਤੀ ਹੈ ਤਾਂ ਉਹਦਾ ਚਲਾਨ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਪਹਿਲਾਂ ਤੁਸੀਂ ਦੇਖਿਆ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀਗੀ, ਹਾਲਾਂਕਿ ਉਹਨਾਂ ਦਾ ਕਹਿਣਾ ਉਹਨਾਂ ਨੇ ਸਿਰਫ ਬੀਅਰ ਦਾ ਸੇਵਨ ਕੀਤਾ ਹੈ। ਇਹ 'ਚ ਵੀ ਆਈ ਹੈ ਜੀ ਅਮਾਉਂਟ ਕੁਛ?
ਹਾਂਜੀ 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 ਸਰ।
ਇਹਦੇ 'ਚ ਵੀ ਅਮਾਉਂਟ ਆਈ ਹੈ ਜੀ ਕੁਛ? ਇਹ 'ਚ ਵੀ ਆਈ ਹੈ। ਤਾਂ ਇੱਕ ਹੋਰ ਡਰਾਈਵਰ ਨੇ ਜਿਨ੍ਹਾਂ ਦੇ ਐਲਕੋਹਲ ਮੀਟਰ ਦੇ ਵਿੱਚ ਰੀਡਿੰਗ ਆਈ ਹੈਗੀ ਹੈ ਸ਼ਰਾਬ ਪੀਣ ਦੀ, ਯਾਨੀ ਕਿ ਇਸ ਤੋਂ ਪਹਿਲਾਂ ਇੱਕ ਡਰਾਈਵਰ ਨੂੰ ਜਿਹੜਾ ਰੋਕਿਆ ਸੀ ਉਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ, ਇਹ ਦੂਸਰੇ ਨੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਹੈ ਔਰ ਸ਼ਰਾਬ ਪੀ ਕੇ ਇਸ ਵਕਤ ਗੱਡੀ ਚਲਾ ਰਹੇ ਨੇ। ਔਰ ਇਸ ਵਿਸ਼ੇਸ਼ ਨਾਕੇ ਦਾ ਅਸਰ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਕਿ ਦੋ ਡਰਾਈਵਰਾਂ ਨੂੰ ਇੱਥੇ ਪਕੜ ਲਿੱਤਾ ਗਿਆ ਹੈ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਸੀ। ਤੁਸੀਂ ਵੀ ਸਰ ਡਰਿੰਕ ਕਰਕੇ ਹੀ ਚਲਾ ਰਹੇ ਸੀ ਗੱਡੀ?
ਨਹੀਂ ਸਰ, ਨਹੀਂ, ਹਾਲੇ ਨਹੀਂ।
ਸਰ, ਰੀਡਿੰਗ ਤਾਂ ਆਈ ਹੈਗੀ ਹੈ।
ਸਰ, ਪਹਿਲਾਂ ਦਾ ਸੀਗਾ ਜੀ ਕਿਤੇ।
ਨਹੀਂ, ਚ- ਪਹਿਲਾਂ ਦਾ ਚਲਾਨ ਹੈ ਜਾਂ ਰੀਡਿੰਗ ਹੁਣ ਆਈ ਹੈ?
ਨਹੀਂ ਨਹੀਂ ਸਰ, ਇੱਦਾਂ ਕੁਛ ਨਹੀਂ ਹੈ।
ਅੱਛਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਆਫੀਸਰ ਦੱਸ ਰਹੇ ਹੈ ਕਿ ਰੀਡਿੰਗ ਆਈ ਹੈ, ਲੇਕਿਨ ਜਿਹੜੇ ਡਰਾਈਵਰ ਨੇ ਉਹ ਕਹਿ ਰਹੇ ਹੈ ਕਿ ਨਹੀਂ, ਅਸੀਂ ਸ਼ਰਾਬ ਨਹੀਂ ਪੀਤੀ ਹੋਈ। ਕਿ ਆਫੀਸਰ ਵੱਲੋਂ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਚਲਾਨ ਦੇ ਨਾਲ ਨਾਲ ਜਿਹੜਾ ਹੈਗਾ ਉਹਨਾਂ ਦੀ ਸਨੈਪ ਵੀ ਲਿੱਤੀ ਜਾ ਰਹੀ ਹੈ, ਫੋਟੋ ਨਾਲ ਲੈ ਕੇ ਫਿਰ ਚਲਾਨ ਕੀਤਾ ਜਾ ਰਿਹਾ ਹੈ। ਔਰ ਐਲਕੋਹਲ ਮੀਟਰ ਦੀ ਜਿਹੜੀ ਰੀਡਿੰਗ ਆਈ ਹੈ ਉਹ ਰੀਡਿੰਗ ਵੀ ਇੱਥੇ ਨੋਟ ਕੀਤੀ ਜਾ ਰਹੀ ਹੈ ਔਰ ਕਿਸ ਤਰਫ ਤੋਂ ਇਹ ਆ ਰਹੇ ਸੀਗੇ, ਕਿਸ ਤਰਫ ਨੂੰ ਜਾ ਰਹੇ, ਉਹ ਸਭ ਨੋਟ ਕਰਕੇ ਇਹਨਾਂ ਦਾ ਡਰਾਈਵਿੰਗ ਲਾਇਸੈਂਸ, ਨਾਮ, ਪਤਾ ਸਭ ਪੁੱਛ ਕੇ ਪੂਰੀ ਫਾਰਮੈਲਿਟੀ ਦੇ ਨਾਲ ਚਲਾਨ ਕੀਤਾ ਜਾ ਰਿਹਾ। ਦੋ ਡਰਾਈਵਰ ਇੱਥੇ ਮੌਕੇ ਤੇ ਰੋਕੇ ਗਏ ਨੇ ਔਰ ਇਸ ਵਿਸ਼ੇਸ਼ ਨਾਕੇ ਦਾ ਮਕਸਦ ਵੀ ਇਹੀ ਹੈ ਕਿ ਉਹਨਾਂ ਲੋਕਾਂ ਨੂੰ ਰੋਕਿਆ ਜਾਵੇ ਜੋ ਸ਼ਰਾਬ ਪੀ ਕੇ ਗੱਡੀਆਂ ਚਲਾ ਰਹੇ ਨੇ।
ਚਲਾਨ ਅ, ਕਰ ਦਿੱਤਾ ਹੈਗਾ। ਸੁਰਜੀਤ ਸਿੰਘ ਏਐਸਆਈ ਇੰਚਾਰਜ ਜਿਹੜੇ ਨੇ, ਉਹਨਾਂ ਵੱਲੋਂ ਮੌਕੇ ਤੇ ਚਲਾਨ ਜਿਹੜਾ ਹੈ ਕੀਤਾ ਗਿਆ ਹੈਗਾ। ਲੋ ਜੀ, ਚਲਾਨ ਦੀ ਪ੍ਰਕਿਰਿਆ ਪੂਰੀ ਹੋ ਗਈ ਹੈ, ਸਾਈਨ ਕੀਤੇ ਜਾ ਰਹੇ ਨੇ, ਯਾਨੀ ਕਿ ਹੁਣ ਇਹਨਾਂ ਨੂੰ ਇੱਕ ਸਬਕ ਮਿਲੇਗਾ ਕਿ ਸ਼ਰਾਬ ਪੀ ਕੇ ਗੱਡੀ ਚਲਾਣਾ ਕਿੰਨਾ ਮਹਿੰਗਾ ਪੈ ਸਕਦਾ ਹੈ।
ਪਹਿਲਾਂ ਭੁਪਿੰਦਰ ਪਰ ਉਹ ਮਗਰਲੀ ਗੱਡੀ ਦਾ ਠੀਕ ਆ, ਉਹ ਨੰਬਰ ਆ ਮਗਰਲੀ।
ਸਰ ਸਰ ਕਿੰਨੇ ਡਰਾਈਵਰ ਹੁਣ ਅ, ਜਿਹੜੇ ਨੇ ਸ਼ਰਾਬ ਅ, ਜਿਹੜੇ ਪੀ ਰਹੇ ਸੀਗੇ ਤੇ ਉਹ ਜਿਹੜੇ ਪਕੜੇ ਆ, ਰੀਡਿੰਗ ਆਈ ਹੈ?
ਅਸੀਂ ਹਜੇ ਚੈਕਿੰਗ ਹੋ ਰਹੀ ਹੈ, ਹਜੇ ਤਕਰੀਬਨ ਤਿੰਨ ਕੁ ਦੇ ਚਲਾਨ ਕੀਤੇ ਆ, ਕੰਟੀਨਿਊ ਚਲਾਨ ਹੋ ਰਿਹਾ, ਜਦ ਤੱਕ ਡਿਊਟੀ ਹੈ ਤਦ ਤੱਕ ਚਲਾਨ ਹੋਣੇ ਜੀ।
ਗਿਆਰਾਂ ਵਜੇ ਤੱਕ ਨਾ?
ਗਿਆਰਾਂ ਵਜੇ ਤੱਕ ਬਿਲਕੁਲ ਜੀ।
ਅ- ਅੱਛਾ ਸਰ, ਅ, ਕਈ ਲੋਕ ਆਨਾਕਾਨੀ ਵੀ ਕਰ ਰਹੇ ਹੈਗੇ ਆ ਨਾ, ਤਕਰੀਬਨ ਸ਼ੱਕ ਹੋ ਜਾਂਦਾ ਕਿ ਇਹਨਾਂ ਨੇ
ਪੈਗ ਲੱਗਾ ਕੋਈ ਕਰਦਾ ਵੀ ਹੈ, ਪਰ ਅਸੀਂ ਉਹਨੂੰ ਉਸ ਹਿਸਾਬ ਨਾਲ ਲ- ਕ- ਸਮਝਾ ਕੇ ਉਹਦਾ ਕਰ ਦਈਦਾ ਚਲਾਨ, ਜੋ ਵੀ ਉਹਦਾ ਬੰਦਾ।
ਅੱਛਾ ਸਰ, ਰੀਡਿੰਗ ਦੇ ਹਿਸਾਬ ਨਾਲ ਕੁਝ ਫਰਕ ਪੈਂਦਾ ਕਿ ਕਿੰਨੀ ਰੀਡਿੰਗ ਆਈ ਹੈਗੀ ਹੈ ਐਲਕੋਮੀਟਰ ਤੇ?
ਅਲਕੋਮੀਟਰ ਦੇ ਉੱਪਰ ਉਹਦੇ ਪਰਸੈਂਟ ਦੇ ਹਿਸਾਬ ਨਾਲ ਜਿੰਨਾ ਵੀ ਆਉਂਦੀ ਆ, ਅਸੀਂ ਉਸ ਆਪ ਆਪ ਦੇਖ ਕੇ ਚਲਾਨ ਕਰ ਦਿੰਦੇ ਆ ਉਹਦਾ।
ਅੱਛਾ ਸਰ, ਅ, ਅਗਰ ਗੱਲ ਕਰੀਏ ਤਾਂ ਹੁਣ ਕਿੰਨੇ ਦਾ ਚਲਾਨ ਇਹਨਾਂ ਦਾ ਹੋਇਆ?
ਇਹ ਤੇ ਮੌਕੇ ਦਾ ਜਿਹੜਾ ਤੇ ਪੰਜ ਹਜ਼ਾਰ ਦਾ ਚਲਾਨ ਆ ਜੀ।
ਪੰਜ ਹਜ਼ਾਰ।
ਹਾਂ, ਪੰਜ ਹਜ਼ਾਰ ਦਾ ਚਲਾਨ ਆ ਜੀ।
ਤੇ ਪੰਜ ਹਜ਼ਾਰ ਰੁਪਏ ਦਾ ਚਲਾਨ ਇਹਨਾਂ ਦਾ ਹੋਇਆ ਮੌਕੇ ਤੇ ਸ਼ਰਾਬ ਪੀਣ ਦੇ ਜੁਰਮ 'ਚ। ਅ, ਜਿਹੜੇ ਇੰਚਾਰਜ ਸੁਰਜੀਤ ਸਿੰਘ ਜੀ, ਉਹ ਦੇਖੋ ਮੌਕੇ ਤੇ ਮੌਜੂਦ ਆ, ਉਹਨਾਂ ਨੂੰ ਸਮਝਾ ਵੀ ਰਹੇ ਹੈ।
उसकी पूरी कार्रवाई करनी पड़ती ना लाइसेंस की।
ਸਰ, ਨਾਲ ਨਾਲ ਸਮਝਾ ਵੀ ਰਹੇ ਹੋ ਕਿ ਅੱਗੇ ਤੋਂ ਇਹੋ ਜਿਹਾ ਜੁਰਮ ਨਾ ਕਰੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀ ਸ਼ਰਾਬ ਨਹੀਂ ਪੀਣੀ, ਠੀਕ ਆ? ਗਾੜੀ ਚਲਾਉ ਕੇ ਸ਼ਰਾਬ ਪੀਣੀ ਨਹੀਂ ਬਿਲਕੁਲ। ਘਰ ਜਾ ਕੇ ਪੀਓ ਆਪਣੇ ਬਹਿ ਕੇ, ਠੀਕ ਆ? ਓਕੇ।
ਕਿੰਨਾ ਮਹਿੰਗਾ ਪੈ ਗਿਆ ਤੁਹਾਨੂੰ ਇੱਕ ਸ਼ਰਾਬ ਪੀ ਕੇ ਗੱਡੀ ਚਲਾਣਾ? ਕਿੰਨੇ ਦਾ ਚਲਾਨ ਹੋ ਗਿਆ?
और सर मैं क्या बताऊं, मैं तो बियर पी के निकला था।
चाहे कुछ भी, आपने नशा तो किया ना?
सर नशा तो है, लेकिन शराब, मैं ये कहना चाहता हूँ भगवंत मान ने ये ठेका बंद कर दे तो मैं अपन नहीं पियेंगे। लेकिन भगवान सरकार ने गलत किया है, हर नाके पे हर इलाके में दस दस बीस बीस ठेके खोल के रखे हैं। मैं ठोके कहता हूँ कि ये भगवंत मान की गलत गुस्ताखी है। मैं कह रहा हूँ कि जो नीति नितिन साहब हैं, जो बी, पर, बी, बिहार में ठेके सारे बंद हैं, ना कोई ड्रिंकिंग, ना कोई लाइसेंस ड्राइविंग, ना कोई चलान, वहाँ पे चलान मुक्त है। मैं यही कहना चाहूँगा भगवंत मान साहब को कि यहाँ पे ठेके सारे बंद कराएं, ना कोई पिएगा ना कोई मिलेगा।
अगर ठेके खुले तो हम लोग हैं, ये ऑफिसर खड़े हैं,
सर मैं कह रहा हूँ, यही बात कर रहा हूँ कि सरकार ने जब लाइसेंस दिया ठेके को तो बंदे तो पिएंगे ही ना।
तो घर जाकर पीना चाहिए।
घर नहीं, वहाँ पे मौजूदा वो ठेके हाथा बनाया हुआ है कि यहाँ पे बैठ के पियो और जाओ घर।
नहीं, उन्होंने पूछा आप को ड्राइवर की सीट पर बैठो। अच्छा सर, जे को ड्राइवर की सीट पर बैठे होंगे चलान होंदा?
ਹਾਂ, ਨਹੀਂ, ਉਹਨਾਂ ਨੇ ਜਿਹੜਾ ਡਰਾਈਵਿੰਗ ਕਰਦਾ ਉਹਦਾ ਤਾਂ ਹੋਣਾ ਹੀ ਆ।
ये अगर मैं दो बंदे हैं दोस्त, अगर दो बंदे पीते हुए हैं ठेके में बैठ के, ठेके के मतलब हाथे में, तो लाइसेंस सरकार ने दिया हुआ है इस चीज का बकायदा,
लाइसेंस पीने का दिया है, इसका थोड़ी दिया कि आप चा- गाड़ी चलाओ।
तो गाड़ी छोड़ दे।
बिल्कुल छोड़ो आप गाड़ी, अ, टैक्सी से जाओ।
ठीक है, मैं यही कहना चाहूंगा सरकार को कि ठेके बंद करो।
ਕੀ ਆ ਜਿਹਦਾ ਨਹੀਂ ਕਿਹਾ ਹੈਗਾ, ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਆ। ਜਦੋਂ ਆਪਾਂ ਨੂੰ ਓਪਨ ਆ ਇਹ ਖਾਣਾ ਪੀਣਾ ਜੋ ਵੀ ਆ, ਅਸੀਂ ਬਿਜ਼ਨਸਮੈਨ ਬੰਦੇ ਆ, ਕੰਪਨੀਆਂ ਦੇ ਮਾਲਕ ਹੈਗੇ ਆ, ਸਾਡੇ ਕੋਲ ਮੈਨੇਜਰ ਨੇ ਵੀ ਆਉਣਾ, ਸਾਡੇ ਕੋਲੇ ਸੁਪਰਵਾਈਜ਼ਰ ਨੇ ਵੀ ਆਉਣਾ, ਸਾਰਿਆਂ ਨੇ ਬੰਦਿਆਂ ਨੇ ਆਉਣਾ ਹੈਗਾ। ਅਗਰ ਅਸੀਂ ਨਾ ਅਸੀਂ ਘਰ ਉਹਨੂੰ ਪਿਲਾ ਸਕਦੇ ਲਿਆ ਕੇ, ਅਗਰ ਜੋ ਘਰ ਜਾ ਕੇ ਪਿਲਾਉਂਦੇ ਵੀ ਅਸੀਂ, ਤੇ ਫਿਰ ਉਹ ਉਸ ਤੋਂ ਬਾਅਦ ਪੀ ਕੇ ਫਿਰ ਆਪਣੇ ਉਹ ਘਰ ਜਾਏਗਾ। ਰਸਤੇ ਤੇ ਦੇਖੋ ਜਾਣਾ ਆਪਣੀ ਗੱਡੀ 'ਚ ਉਸ ਬੰਦੇ ਨੇ, ਰਸਤੇ ਫੇਰ ਘੇਰਨਗੇ ਇਹ, ਫੇਰ ਉਹ ਚਲਾਨ ਕਰਨਗੇ। ਅਗਰ ਅਸੀਂ ਉਹਨਾਂ ਦੇ ਘਰੇ ਜਾਂਦੇ ਆ, ਅਸੀਂ ਆਪਣੇ ਘਰੇ ਆਵਾਂਗੇ ਤਾਂ ਫਿਰ ਵੀ ਇਹ ਤਾਂ ਹੈ ਨਹੀਂ ਵੀ ਹੋਟਲਾਂ ਵਿੱਚ ਹੋਟਲ ਖੁੱਲੇ ਹੋਏ ਆ, ਰੈਸਟੋਰੈਂਟ ਖੁੱਲੇ ਹੋਏ ਆ, ਹਾਤੇ ਖੁੱਲੇ ਹੋਏ ਆ, ਠੇਕੇ ਖੁੱਲੇ ਹੋਏ ਆ, ਇਹ ਵੀ ਤੇ ਮਤਲਬ ਕਹਿੰਦਾ ਮੇਰੇ ਮੇਰਾ ਹਜੇ ਹਜੇ ਇੱਕ ਮਿੰਟ ਬੇਟੇ, ਇੱਕ ਮਿੰਟ, ਇੱਕ ਮਿੰਟ, ਮੇਰਾ ਹਜੇ ਤੱਕ ਨਾ ਚਲਾਨ ਹੋਇਆ।
मैं यही कहना भगवंत मान साहब को मैं यही का, करता हूँ कि ये ठेके बंद कराएं पंजाब से और नशा मुक्त कराएं।
ਗੱਡੀ ਮੇਰੀ ਉਹ ਪਿੱਛੇ ਖੜੀ ਹੈਗੀ ਆ, ਮੈਂ ਦੇਖਿਆ ਨਾਕਾ ਲੱਗਿਆ, ਚਲੋ ਮੈਂ ਨਿਕਲਿਆ ਇੱਥੋਂ ਤੇ ਹਜੇ ਚਲੋ ਮੈਂ ਗੱਡੀ 'ਚ ਵਾਪਸ ਲੈ ਜਿੱਦਾਂ ਮਰਜ਼ੀ ਲੈ ਜਾਵਾਂ। ਕਹਿਣ ਦਾ ਭਾਵ ਕੀ ਆ, ਇਹ ਬਹੁਤ ਮੈਂ ਨਾ ਆਮ ਆਦਮੀ ਪਾਰਟੀ ਦਾ ਬੰਦਾ ਹੈਗਾ, ਮੇਰੇ ਉੱਪਰ ਤੱਕ ਲਿੰਕ ਹੈ ਬਹੁਤ ਵਧੀਆ। ਮੇਰੇ ਇੱਥੋਂ ਮੈਂ ਫੋਨ ਕਰਾਵਾਂ ਨਾ ਐਮ ਐਲ ਏ ਵਗੈਰਾ ਸਾਰੇ ਤੇ ਸਾਰਾ ਤੁਹਾਨੂੰ ਮੀਡੀਆ ਪੂਰਾ ਦੱਸੇਗਾ। ਲੇਕਿਨ ਆਹ ਕੰਮ ਜਿਹੜਾ ਗਲਤ ਹੈਗਾ ਬਈ ਇੱਕ ਤਾਂ ਓਪਨ ਠੇਕੇ ਖੋਲ੍ਹੇ ਆ, ਇੱਕ ਹਾਤੇ ਖੋਲ੍ਹੇ ਆ, ਆਪਾਂ ਮਾੜਾ ਜਿਹਾ ਨਿਕਲਦੇ ਆ, ਇਹ ਦੇਖਦੇ ਰਹਿੰਦੇ ਆ, ਉੱਥੇ ਬੰਦਾ ਨਿਕਲੇ ਚਲਾਨ ਕਰੀਏ।
ਅੱਛਾ, ਯਾਨੀ ਕਿ ਪਹਿਲਾਂ ਤੋਂ ਅ, ਹੈ ਔਰ ਦੇਖਿਆ ਹੁੰਦਾ ਵੀ ਕਿਹੜਾ ਬੰਦਾ ਪੀ ਕੇ ਨਿਕਲਿਆ, ਫੜ ਲਓ।
ਬਿਲਕੁਲ ਬਿਲਕੁਲ ਜੀ, ਇੱਥੇ ਨਾ ਦੇਖੋ ਗੱਡੀ ਖੜੀ ਆ, ਗੱਡੀ ਉੱਪਰ ਖੜੀ ਹੈਗੀ ਆ ਇਹ ਦੇਖ।
ਹਾਂ, ਪਰ ਅੱਛਾ ਸਰ, ਅ, ਪਰ ਆਪਾਂ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹਾਂ, ਐਕਸੀਡੈਂਟ ਦਾ ਖਤਰਾ ਹੈ ਕਿ ਨਹੀਂ ਹੈ?
ਤੇ ਸਰ ਪਤਾ ਕੀ ਆ, ਹੁਣ ਕੋਈ ਇਹ ਫਿਰ ਸਿਸਟਮ ਦੇਖੋ ਬਣਿਆ ਹੋਇਆ, ਜਦੋਂ ਓਪਨ ਹੈਗਾ, ਜੇ ਅਗਰ ਐਕਸੀਡੈਂਟ ਹੁੰਦਾ ਵੀ ਆਪੇ ਜ਼ਿੰਮੇਵਾਰ ਹੋਏਗਾ ਆਪਾਂ,
ਤੇ ਜਿਹਦੀ ਦੂਜੇ ਦੀ ਜਾਨ ਜੋਖਿਮ ਚ ਆ ਗਈ।
ਤੇ ਫਿਰ ਅਸੀਂ ਜੇਲ੍ਹ ਜਾਵਾਂਗੇ, ਅਸੀਂ ਜੇਲ੍ਹ ਜਾਵਾਂਗੇ ਨਾ।
ਅੱਛਾ,
ਅਗਰ ਅਸੀਂ ਕਿਸੇ ਦਾ ਨੁਕਸਾਨ ਕਰਦੇ ਅਸੀਂ ਜੇਲ੍ਹ ਜਾਵਾਂਗੇ। ਉਹਦੇ ਕਰਕੇ ਹੈ ਨਾ ਵੀ ਸਾਨੂੰ ਇਹ ਇਸ ਤਰ੍ਹਾਂ ਦੇ ਬਹੁਤ ਹੀ ਗਲਤ ਕੰਮ ਹੈ। ਜਦੋਂ ਦੇਖੋ ਹਾਤਿਆਂ ਦੇ ਸਾਹਮਣੇ, ਠੇਕਿਆਂ ਦੇ ਸਾਹਮਣੇ, ਆਪਾਂ ਬਿਜ਼ਨਸ ਬੰਦੇ ਹੈਗੇ ਆ, ਸਾਡੇ ਕੋਲ ਪਾਰਟੀ ਲਾਉਣਾ ਹੀ ਆ ਭਾਈ। ਮੈਨੇਜਰ ਨੇ ਮੇਰੇ ਕੋਲ ਆਉਣਾ ਹੈਗਾ, ਮੈਨੇਜਰ ਮੈਂ ਜਾਣਾ ਹੈਗਾ, ਤੇ ਚੱਲ ਕੇ ਤਾਂ ਫਿਰ ਰੋਡ ਤੋਂ ਜਾਣਾ। ਅਗਰ ਜੇ ਤੁਸੀਂ ਇਸ ਤਰ੍ਹਾਂ ਦਾ ਨੁਕਸਾਨ ਸਰਕਾਰ
ਚਲੋ ਠੀਕ ਹੈ, ਹਰੇਕ ਦੀ ਆਪਣੀ ਆਪਣੀ ਸੋਚ ਹੈ ਔਰ ਜਿਹੜੇ ਡਰਿੰਕ ਕਰਦੇ ਨੇ ਉਹਨਾਂ ਦੀ ਆਪਣੀ ਇੱਕ ਸਫਾਈ ਹੈ।
ਜਾਈਏ ਕਿੱਥੇ ਹੁਣ ਆਪਾਂ ਬਿਜ਼ਨਸ ਕਰਦੇ ਆ, ਕਿਤੇ ਤੇ ਬੈਠ ਕੇ ਕੰਪਨੀ ਕਰਨੀ ਆ ਸਰ।
ਉਹ ਤਾਂ ਠੀਕ ਹੈ ਜੀ, ਪਰ ਡਰਿੰਕ ਐਂਡ ਡਰਾਈਵ ਤਾਂ ਇੱਕ ਕ੍ਰਾਈਮ ਹੈ ਆਪਣੇ ਸੰਵਿਧਾਨ 'ਚ ਹੈ।
ਤੇ ਬੇਟੇ ਦੇਖੋ, ਮੈਂ ਤੇ ਤੇ ਸਾਡੇ ਬੱਚੇ ਵਰਗੇ ਤੁਸੀਂ ਹੈਗੇ ਹੋ, ਤੇ ਹੁਣ ਆਪਾਂ ਘਰ ਦੇ ਵਿੱਚ ਵਿੱਚ ਬਹਿ ਕੇ ਤੇ ਪਰਿਵਾਰ ਵਿੱਚ ਜੇ ਹੁਣ ਮੈਨੇਜਰ ਆਉਂਦੇ ਘਰਾਂ ਦੇ ਵਿੱਚ, ਆਪਾਂ ਕਿੱਦਾਂ ਘਰਾਂ 'ਚ ਲੈ ਕੇ ਜਾਵਾਂਗੇ? ਅਗਰ ਜੇ ਉਹ ਚਲੋ ਘਰਾਂ 'ਚ ਆਉਂਦੇ ਵੀ ਆ, ਫਿਰ ਘਰਾਂ ਤੋਂ ਫਿਰ ਉਹਨੂੰ ਆਪਣੇ ਘਰ ਵੀ ਜਾਣਾ ਜਾਤਾ ਨਹੀਂ ਆ, ਕੋਈ ਕੁਛ ਨਹੀਂ ਆ। ਅਗਰ ਕੋਈ ਪੈਗ ਲਗਾਣੇ, ਕੁਛ ਵੀ ਕਰਦੇ ਆ, ਆਪਣੇ ਘਰ ਦੇ ਵਿੱਚ ਬਹਿ ਕੇ ਲਗਾਓ। ਉੱਥੇ ਵਪਾਰੀਆਂ ਕੋਲ ਜਾਂਦੇ ਅਸੀਂ, ਵਪਾਰੀ ਆਪਣੇ ਘਰਾਂ ਦੇ ਬਹਿ ਕੇ ਲਾਉਂਦੇ ਆ, ਉਹ ਕਹਿੰਦੇ ਭਾਈ ਇੱਥੇ ਡਰਾਈ ਏਰੀਆ।
ਹਾਂ,
ਹਰਿਆਣੇ ਚੱਲੇ ਜਾਓ, ਉੱਥੇ ਕਹਿੰਦੇ ਨਹੀਂ ਜੀ, Dry area.
ਟਰਾਈ ਹੈ।
ਹੁਣ ਇੱਥੇ ਆਪਣੇ ਪੰਜਾਬ 'ਚ ਓਪਨ ਆ, ਤੇ ਫਿਰ ਪੰਜਾਬ ਜੇ ਬੰਦਾ ਕੋਈ ਵੀ ਨਿਕਲੇਗਾ ਤਾਂ ਸਰ ਨਹੀਂ ਪੀਣੀ ਤਾਂ ਸਰ ਹੁੰਦੀ ਹੈ।
ਅੱਛਾ, ਫਿਰ ਪੀਓ, ਅਗਰ ਅਗਰ ਓਪਨ ਹੈ ਤਾਂ ਪੀਓ,
ਦੇਖੋ ਹੁਣ ਜਿਹੜੇ ਬਿਜ਼ਨਸ ਦਾ ਬੰਦਾ ਸਾਰੀ ਦਿਹਾੜੀ ਖਪਤਕਾਰੀ ਕਰਦੇ, ਆਪਾਂ ਕਰੋੜਾਂ ਦਾ ਕੰਮ ਕਰਦੇ ਹੈਗੇ ਆ, ਐਡੇ ਬਿਜ਼ਨਸ ਦੇ ਬੰਦੇ ਹੁਣ ਵਪਾਰੀਆਂ ਨਾਲ ਬਹਿਣਾ ਵਾ, ਤੇ ਉੱਥੇ ਤਾਂ ਮਾੜਾ ਮੋਟਾ ਹੁੰਦਾ ਹੀ ਹੈ ਪੀਣੀ ਤੇ।
ਪੀਣੀ ਓ ਪੈਣੀ ਹੈ।
ਜਦੋਂ ਖੁੱਲੇ ਓਪਨ ਹੈ
ਜੇ ਬੰਦ ਹੋ ਗਏ ਫਿਰ ਕਿੱਥੋਂ ਲੱਭੋਗੇ?
ਤੇ ਫਿਰ ਉਹ ਕੋਈ ਨਹੀਂ, ਫਿਰ ਘਰਾਂ 'ਚ ਆ ਜਾਏਗੀ, ਫਿਰ ਘਰਾਂ ਬਹਿ ਕੇ ਪੀਆ ਕਰਾਂਗੇ।
ਠੀਕ ਹੈ ਸਰ। ਸਮਰਾਲਾ ਚੌਂਕ ਵਿੱਚ ਲੱਗੇ ਹੋਏ ਵਿਸ਼ੇਸ਼ ਨਾਕੇ ਦੀ ਸੁਪਰਵਿਜ਼ਨ ਏਐਸਆਈ ਸੁਰਜੀਤ ਸਿੰਘ ਜੀ ਕਰ ਰਹੇ ਨੇ, ਜੋ ਮੇਰੇ ਨਾਲ ਮੌਜੂਦ ਨੇ। ਸਰ, ਹੁਣ ਤੱਕ ਕਿੰਨੀਆਂ ਕੁ ਗੱਡੀਆਂ ਚੈੱਕ ਹੋ ਚੁੱਕੀਆਂ ਨੇ?
ਹੁਣ ਤੱਕ ਪੰਜਾਹ ਦੇ ਕਰੀਬ ਦੇ ਕਰੀਬ ਗੱਡੀਆਂ ਹੋ ਗਈਆਂ ਹੋ ਗਈਆਂ ਚੈੱਕ।
ਚੈੱਕ ਕਰ ਲਈਆਂ ਆਪਾਂ, ਹੈ ਨਾ? ਅੱਛਾ, ਕੋਈ ਇਦਾਂ ਦਾ ਲੱਭਿਆ ਜੋ ਡਰਿੰਕ ਕਰਕੇ ਗੱਡੀ ਚਲਾ ਰਿਹਾ ਹੋਵੇ?
ਅਜੇ ਤੱਕ ਨਹੀਂ ਕੋਈ ਆਇਆ, ਅਜੇ ਚੱਲਣ ਡਈ ਆ ਚੈਕਿੰਗ ਸਾਡੀ। ਹਾਂਜੀ, ਵਾਰ ਵਾਰ ਗੱਡੀ ਤੱਕ।
ਅੱਛਾ, ਕਿੰਨੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗੀ ਇਹ?
ਇਹ ਅੱਠ ਤੋਂ ਸ਼ੁਰੂ ਲਾ ਕੇ ਗਿਆਰਾਂ ਵਜੇ ਤੱਕ ਆ। ਹਾਂ ਹਾਂਜੀ ਹਾਂਜੀ
ਗਿਆਰਾਂ ਵਜੇ ਤੱਕ ਇੱਦਾਂ ਹੀ ਚੱਲੇ। ਅੱਛਾ, ਹੁਣ ਲੱਗਦਾ ਕਿ ਇਹ ਜਿਹੜੀ ਆਪਾਂ ਮੁਹਿੰਮ ਛੇੜੀ ਹੋਈ ਹੈ ਡਰਿੰਕ ਐਂਡ ਡਰਾਈਵ ਦੇ ਖਿਲਾਫ, ਉਹਦਾ ਅਸਰ ਦਿਖ ਰਿਹਾ ਹੈ?
ਹਾਂਜੀ ਬਹੁਤ ਜ਼ਿਆਦਾ ਲੋਕਾਂ ਦੇ ਪਤਾ ਲੱਗ ਗਿਆ ਤਕਰੀਬਨ ਹੀ ਕਿ ਡਰਿੰਕ ਕਰਦਾ ਕਿੰਨਾ ਜੁਰਮਾਨਾ ਪੈਂਦਾ ਹੈ ਨਹੀਂ ਨਾ ਆਪਣੀ ਸੇਫਟੀ। ਹਾਂਜੀ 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 ਨਾ ਪਬਲਿਕ ਦੀ।
ਬਿਲਕੁਲ। ਅ, ਕਈ ਵਾਰ ਡਰਾਈਵਰ ਜਿਹੜੇ ਨੇ ਸ਼ਰਾਬ ਤਾਂ ਪੀ ਲੈਂਦੇ ਨੇ, ਆਪਣੀ ਜਾਨ ਤਾਂ ਜੋਖਿਮ 'ਚ ਪਾਉਂਦੇ ਆ, ਦੂਜਿਆਂ ਦੀ ਜਾਨ ਵੀ ਜਿਹੜਾ ਜੋਖਿਮ 'ਚ ਪਾ ਲੈਂਦੇ ਆ।
ਹਾਂਜੀ, ਉਹ ਵੀ ਖਤਰਨਾਕ ਹੀ ਆ, ਦੂਜੇ ਪਾਸੇ ਜਾ ਕੇ ਗੱਡੀਆਂ ਮਾਰਨੀਆਂ, ਓਵਰਟੇਕ ਕਰਨਾ, ਕੋਈ ਆਪਣੇ ਹਿਸਾਬ ਨਾਲ ਚੱਲ ਰਿਹਾ ਰੋਡ ਦੇ ਉੱਤੇ ਮਗਰ ਗੱਡੀ ਮਾਰਦੇ।
ਹੂੰ
ਹਾਂਜੀ, ਐਕਸੀਡੈਂਟ
ਅੱਛਾ ਸਰ, ਇੱਥੇ ਮੈਂ ਦੇਖਿਆ ਕੱਲੀਆਂ ਕਾਰਾਂ ਨਹੀਂ, ਕਮਰਸ਼ੀਅਲ ਛੋਟੇ ਵਹੀਕਲ ਵੀ ਚੈੱਕ ਹੋ ਰਹੇ ਆ।
ਸਾਰੇ ਹੋ ਰਹੇ ਸਰ, ਟੋਟਲੀ ਹੋ ਰਹੇ ਆ, ਵੱਡੀਆਂ ਗੱਡੀਆਂ ਵੀ ਆ, ਛੋਟੇ ਹਾਥੀ ਵੀ ਹੋ ਰਹੇ ਆ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਈ ਲੋਕ ਨਾ ਇਤਰਾਜ਼ ਕਰਦੇ ਆ ਕਿ ਅਸੀਂ ਜਿਹੜਾ ਐਲਕੋਹਲ ਮੀਟਰ ਹੈ ਉਹਦੇ ਵਿੱਚ ਬਲੋ ਨਹੀਂ ਕਰਨਾ, ਹਵਾ ਨਹੀਂ ਮਾਰਨੀ, ਵੀ ਇਹ ਝੂਠਾ ਹੈ।
ਨਹੀਂ ਨਹੀਂ, ਸਾਡੇ ਕੋਲ ਪੈਪ ਕਾਫੀ ਆ, ਮਹਿਕਮੇ ਪੈਪਾਂ ਦਿੱਤੀਆਂ ਸਾਨੂੰ, ਉਹ ਅਸੀਂ ਕੱਲੀ ਕੱਲੀ ਪੈਪ ਕੱਲੀ ਕੱਲੀ ਸੁੱਟੀ ਸਾਹਮਣੇ ਚੈੱਕ ਕਰਕੇ ਸੁੱਟਦੀ ਥੱਲੇ।
ਹਾਂ, ਅੱਛਾ, ਯਾਨੀ ਕਿ ਹਰੇਕ ਡਰਾਈਵਰ ਲਈ ਲਹਿਦਾ ਪਾਈਪ,
ਹਾਂਜੀ, ਲੈਦਾ ਪੈਪ, ਸਾਡੇ ਕੋਲ ਪੈਪਾਂ ਵਾਧੂ ਆ, ਮਹਿਕਮੇ ਸਾਨੂੰ ਪੈਪਾਂ ਦਿੱਤੀਆਂ। ਹਾਂਜੀ ਹਾਂ, ਇਤਰਾਜ਼ ਕੋਈ ਨਹੀਂ ਕਰਦਾ, ਇਹਨੂੰ ਦੱਸ ਦਈਦਾ ਵੀ ਆਹ ਵੇਖ ਲਓ, ਨਵੀਂ ਕੱਢ ਕੇ ਫਿਰ ਦੁਬਾਰਾ ਲਾ ਦਈਦੀ।
ਤਾਂ ਜੋ ਕੋਈ ਇਤਰਾਜ਼ ਨਾ ਕਰੇ, ਹੈ ਨਾ? ਹਾਂ,
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤਾਂ ਸਿਰਫ ਇਹ ਸਖਤੀ ਨਹੀਂ ਹੈ, ਸੁਨੇਹਾ ਵੀ ਹੈ ਔਰ ਤੁਹਾਡੀ ਹਾਈਜੀਨ ਦਾ ਧਿਆਨ ਵੀ ਰੱਖਿਆ ਜਾ ਰਿਹਾ। ਪਾਈਪਾਂ ਮਹਿਕਮੇ ਕੋਲ ਬਹੁਤ ਨੇ, ਉਹ ਅਲੱਗ ਪਾਈਪ ਜਿਹੜੀ ਆ ਹਰ ਵਾਰ ਇਸਤੇਮਾਲ ਕੀਤੀ ਜਾਂਦੀ ਹੈ ਤਾਂ ਜੋ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਇੱਥੇ ਅ, ਜਿਹੜਾ ਪੁਲਿਸ ਪ੍ਰਸ਼ਾਸਨ ਦਾ ਮੁੱਖ ਮਕਸਦ ਜਿਹੜਾ ਇਹ ਹੈ ਕਿ ਤੁਹਾਡੀਆਂ ਕੀਮਤੀ ਜਾਨਾਂ ਬਚੀਆਂ ਰਹਿਣ, ਤੁਹਾਡੀਆਂ ਹੀ ਨਹੀਂ ਨਾਲ ਹੋਰ ਸੜਕਾਂ ਤੇ ਚੱਲਦੇ ਹੋਏ ਲੋਕ ਵੀ ਸੁਰੱਖਿਅਤ ਰਹਿਣ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.